ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਜੀ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਜੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਹੀ ਸੂਈ ਹੈ। ਅਗਲਾ ਆਪਣਾ ਤੀਜੇ ਮੰਨ ਲਏ।
ਕਦੋਂ ਸੂਈ ਹੈ ਜੀ? ਠੀਕ ਆ ਜੀ।
ਸੂਈ ਨੂੰ ਵੀਰੇ ਅੱਧਾ ਘੰਟਾ ਹੀ ਹੋਇਆ।
ਬੱਚਾ ਕੀ ਹੈ ਜੀ?
ਮਗਰ ਵੀਰੇ ਇਹਦੇ ਬੱਚਾ।
ਜੇਰ ਜੀ ਪੈਣੀ ਬਾਕੀ ਹੈ ਹਜੇ।
ਜੇਰ ਪੈਣੀ ਹੈ ਵੀਰੇ ਹਜੇ ਹੋਇਆ ਨਹੀਂ ਵੀਰੇ, ਹਜੇ ਤਾਂ ਧਾਰ ਨਹੀਂ ਮਾਰੀ, ਝੂਠ ਮਾਰ ਹੈ।
ਕੱਢਿਆ ਥੋੜਾ ਘਣਾ ਬੋਲਾ ਜੀ? ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ।
ਕਿੰਨਾ ਪਾਜੂ ਦੁੱਧ ਜੀ?
ਵੀਰੇ ਦੁੱਧ ਇਹਨੂੰ ਦੇਣਾ ਚਾਹੀਦਾ ਚੌਦਾਂ ਕਿਲੋ ਪੰਦਰਾਂ, ਬਾਕੀ ਸੇਵਾ ਸਿਰ ਤੇ ਵੀਰੇ।
ਠੀਕ ਆ ਜੀ। ਸਹੀ ਗੱਲ ਆ, ਬਾਕੀ ਸੇਵਾ ਸਿਰ ਤੇ ਆ। ਕੁਆਲਿਟੀ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ, ਫੋੜ ਛਾਂਗ ਕੋਈ ਵੀ ਨਹੀਂ, ਥਣ ਨੇੜੇ ਤੋਂ ਚੈੱਕ ਕਰ ਲਓ। ਬੱਚਾ ਮਗਰ ਵੱਛਾ ਆ ਜਾਂਦਾ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਤਾਜੀ ਸੂਈ ਹੈ। ਜੇ ਤੁਹਾਨੂੰ ਵੀਡੀਓ ਮਿਲ ਜੂਗੀ ਜਦੋਂ ਅਪਲੋਡ ਹੋ ਜੂ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਅਠੱਤੀ ਦੀ ਦੇ ਦੇ ਕਰ ਦੇ।
ਹੋ ਜੂ ਮਾਨਤਾਨ ਜੀ? ਠੀਕ ਆ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਦਾ?
ਦੋ ਨੰਬਰ ਇਹ ਵੀ ਦੂਜਾ ਸੂਆ ਹੀ ਸੂਈ ਹੈ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹ ਸੂਈ ਆ ਕੱਲ ਸ਼ਾਮ ਦੀ ਵੀਰੇ, ਤੇ ਮਗਰ ਇਹਦੇ ਹੀ ਬੱਚਾ ਜੀ।
ਬੱਚਾ ਕੀ ਹੈ ਜੀ? ਜੇਰ ਡਨ ਆ ਜੀ?
ਜੇਰ ਵੱਲੋਂ ਇਹਦੀ ਆਪਣੀ ਫੁੱਲ ਗਾਰੰਟੀ।
ਕਿੰਨਾ ਬੋਲਾ ਕੱਢਿਆ ਵੀਰੇ ਦਾ?
ਵੀਰੇ ਸੱਤ ਕਿਲੋ ਬੋਲਾ ਤਿਆਰ ਹੈ ਇਹ।
ਸੱਤ ਕਿਲੋ। ਥਣਾਂ ਦੀ ਡਨ ਆ ਜੀ?
ਥਣਾਂ ਦੀ ਇਹ ਵੀ ਓਕੇ।
ਠੀਕ ਆ ਜੀ, ਸੱਤ ਕਿਲੋ ਬੋਲਾ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਬੱਚਾ ਇਹਦੇ ਮਗਰ ਵੀ ਵੱਛਾ ਆ ਜਾਂਦਾ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਯਾਰ ਇਹਨੂੰ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਦੇ ਦੂਗਾ।
ਬਾਕੀ ਸੇਵਾ ਦਾ।
ਹਾਂ, ਬਾਕੀ ਸੇਵਾ ਸਰ ਤੇ।
ਸਹੀ ਗੱਲ ਆ ਜੀ। ਝੁੰਗੀ ਆ ਕਰਮਾਂ ਵਾਲੀ, ਛੋਟਾ ਛੋਟਾ ਸਿੰਗ ਆ। ਚੌਦਾਂ ਪੰਦਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਚਾਲੀ ਦੀ ਦੇ।
ਹੋ ਜੂ ਮਾਣ ਤਾਣ ਜੀ? ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।